ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੇ ਏਰੀਏ ਦੇ ਵਿੱਚ ਹੜ੍ਹ 26 ਦੀ ਰਾਤ ਨੂੰ ਸ਼ੁਰੂ ਹੋਇਆ, 27, 28, 29, 30 ਤੇ ਅੱਜ 31 ਤਰੀਕ ਤੇ ਲਗਾਤਾਰ ਪਾਣੀ ਉੱਦਾਂ ਹੀ ਚੜ੍ਹਿਆ, ਜਿਹਨੇ ਸੜਕਾਂ 'ਤੇ ਵੀ ਬੜੀ, ਫਸਲਾਂ 'ਤੇ, ਜੀਆਂ ਜੰਤੂਆਂ 'ਤੇ ਬਹੁਤ ਜਿਹੜਾ ਹੈ ਮਾੜਾ ਅਸਰ ਛੱਡਿਆ। ਸੋ ਬੜੇ ਜਾਨਵਰ ਰੁੜੇ ਨੇ, ਮਰੇ ਨੇ। ਸੋ ਆਓ ਗੱਲ ਕਰਦੇ ਹਾਂ, ਸਾਡੇ ਦਰਮਿਆਨ ਇੱਕ ਨਾ ਸੰਸਥਾ ਅੰਮ੍ਰਿਤਸਰ ਤੋਂ ਪਹੁੰਚੀ ਹੈ। ਉਹ ਇੱਥੇ ਰਾਸ਼ਨ ਲੈ ਕੇ ਆਏ ਸਨ ਅਤੇ ਰਾਸ਼ਨ ਜਦੋਂ ਲੈ ਕੇ ਆਏ ਨੇ ਅਤੇ ਟਰੱਕ ਪੂਰਾ ਭਰਿਆ ਦਾ ਸੀ ਉਹਨਾਂ ਨੇ, ਅਤੇ ਰਸਤੇ 'ਚ ਆਉਂਦਿਆਂ ਜਿਹੜਾ ਉਹ ਉੱਥੇ ਪਲਟਿਆ ਜਾਂ ਕੀ ਉਹਦੇ ਨਾਲ ਵਾਪਰਿਆ, ਉਹ ਪੁੱਛ ਲੈਂਦੇ ਹਾਂ, ਫਿਰ ਮਾੜੀ ਜਿਹੀ ਗੱਲ ਅੱਗੇ ਕਰਾਂਗੇ। ਹਾਂਜੀ ਜੀ, ਤੁਸੀਂ ਕਿੱਥੋਂ ਆਏ ਹੋ ਅਤੇ ਕੌਣ ਸੋ? ਹਾਂਜੀ।
ਅਸੀਂ ਅੰਮ੍ਰਿਤਸਰ ਸੈਕਰਡ ਹਾਰਟ ਕੈਥੋਲਿਕ ਚਰਚ ਤੋਂ ਆਏ ਹਾਂ।
ਅੱਛਾ ਜੀ, ਠੀਕ ਹੈ ਜੀ।
ਜੋ ਅਸੀਂ ਜਿੱਥੇ ਡੇਰਾ ਬਾਬਾ ਨਾਨਕ ਦੇ ਪਿੰਡਾਂ ਵਿੱਚ ਜੋ ਹੜ੍ਹ ਪੀੜਤ ਲੋਕ ਸੀ, ਉਹਨਾਂ ਦੇ ਕੋਲ ਕਈਆਂ ਕੋਲ ਰਾਸ਼ਨ ਨਹੀਂ ਪਹੁੰਚਾ ਸਕਿਆ ਸੀ, ਪਰ ਸਾਨੂੰ ਪਤਾ ਲੱਗਾ ਤੇ ਅਸੀਂ ਉੱਥੇ ਲੋਕਾਂ ਨੇ, ਸੰਗਤ ਨੇ ਇਕੱਠਾ ਕੀਤਾ ਰਾਸ਼ਨ ਤੇ ਟਰੱਕ ਭਰ ਕੇ ਤੇ ਉੱਥੇ ਲੈ ਕੇ ਜਾ ਰਹੇ ਸੀ ਪਿੰਡ ਰੱਤੇ ਵਿਖੇ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਰਸਤੇ ਵਿੱਚ ਹੀ ਟਰੱਕ ਜਿਹੜਾ ਵਾ ਸਾਡਾ, ਸੜਕ ਦੇ ਉੱਤੇ ਪਾਣੀ ਬਹੁਤ ਜ਼ਿਆਦਾ ਸੀ ਤੇ ਉਹ ਸੜਕ ਦਾ ਕਿਨਾਰੇ ਦਾ ਪਤਾ ਨਹੀਂ ਲੱਗਾ, ਟਰੱਕ ਫਿਸਲ ਗਿਆ ਤੇ ਡਿੱਗ ਗਿਆ ਤੇ ਸਾਰਾ ਪਾਣੀ ਜਿਹੜਾ ਹੈ ਉੱਥੇ ਪਾਣੀ ਵਿੱਚ ਵਿਅਸਤ ਹੋ ਗਿਆ ਹੈ।
ਅੱਛਾ ਜੀ। ਅੱਛਾ, ਠੀਕ ਹੈ ਜੀ। ਅਤੇ ਕੁਝ ਉੱਥੋਂ ਰਾਸ਼ਨ ਜਿਹੜਾ ਬਚਿਆ?
ਤੇ ਕੁਝ ਜਿਹੜਾ ਪਾਣੀ ਸਮਾਨ ਬਚ ਗਿਆ ਹੈ, ਕਾਫੀ ਜ਼ਿਆਦਾ ਪਾਣੀ ਦੀਆਂ ਪੇਟੀਆਂ ਸੀ, ਕੋਈ 250 ਪੇਟੀ ਪਾਣੀ ਦੀ ਸੀ।
ਅੱਛਾ, ਅੱਛਾ ਜੀ,
ਉਹ ਕੁਝ ਪਿੱਛੇ ਟਰਾਲੀਆਂ ਆਉਂਦੀਆਂ ਸੀ, ਕਈ ਸੇਵਾਦਾਰ ਜਿਹੜੇ ਸੀ ਲੈ ਕੇ, ਫਿਰ ਉਹਨਾਂ ਦੇ ਵਿੱਚ ਲੱਦ ਕੇ ਉਹ ਅਗਲੇ ਪਿੰਡਾਂ ਨੂੰ ਜਿਹੜਾ ਵਾ ਪਹੁੰਚਾਇਆ ਗਿਆ ਵਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਕੁਝ ਜਿਹੜਾ ਸੀ ਰਾਸ਼ਨ ਜਿਹੜਾ ਬਚਿਆ, ਉਹ ਟਰਾਲੀਆਂ ਦੇ ਵਿੱਚ ਭਰ ਲਿਆ ਗਿਆ ਅਤੇ ਵਰਤਾ ਦਿੱਤਾ ਗਿਆ। ਸੋ ਅਸੀਂ ਤਹਿ ਦਿਲੋਂ ਡੇਰਾ ਬਾਬਾ ਨਾਨਕ ਵਿਖੇ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਇਹ ਜਿਹੜੇ ਅੰਮ੍ਰਿਤਸਰ ਤੋਂ ਉਚੇਚੇ ਤੌਰ 'ਤੇ ਆਏ ਨੇ। ਸੋ ਸਾਡੇ ਜਦੋਂ ਆਏ ਤਾਂ ਹੁਣ ਇਹਨਾਂ ਦੇ ਜਾਣ ਵਾਸਤੇ ਵੀ ਪ੍ਰਬੰਧ ਕੀਤਾ ਗਿਆ ਅੰਮ੍ਰਿਤਸਰ। ਅਤੇ ਮੈਂ ਕਿਉਂਕਿ ਜਿਵੇਂ ਹੀ ਜੋ ਹਾਲਾਤ ਬਣੇ ਤਾਂ ਆਉਂਦਿਆਂ ਹੀ ਅਸੀਂ ਜਿਵੇਂ ਹੀ ਸਾਡੇ ਸੰਸਥਾ ਡੇਰਾ ਬਾਬਾ ਨਾਨਕ ਵਿਖੇ ਉਹਨਾਂ ਦੇ ਜਿਹੜਾ ਲੰਗਰ ਜਿਹੜਾ ਤਿੰਨ ਟਾਈਮ ਤਿਆਰ ਕਰਕੇ ਭੇਜਿਆ ਜਾਂਦਾ ਅਤੇ ਉਹ ਤੁਸੀਂ ਛਕਿਆ ਵੀ ਹੈ। ਮੈਂ ਕਹਾਂਗਾ ਭਾਅ ਜੀ ਅੱਗੇ ਆਓਗੇ ਥੋੜ੍ਹਾ ਜਿਹਾ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੀ ਸੰਸਥਾ ਰਾਧਾ ਸਵਾਮੀ ਸਤਿ ਸੰਗ ਘਰ, ਜਿਨ੍ਹਾਂ ਵੱਲੋਂ ਲੰਗਰ ਤਿਆਰ ਕੀਤਾ ਗਿਆ ਸੀ, ਉਹ ਲਗਾਤਾਰ ਇੱਥੇ ਆ ਰਿਹਾ। ਤਾਂ ਇੱਥੇ ਸਾਰੇ ਰਲ ਕੇ ਹੰਭਲਾ ਮਾਰ ਕੇ ਇਸ ਹੜ੍ਹ ਦਾ ਜਿਹੜਾ ਮੁਸੀਬਤ ਦਾ ਮੁਕਾਬਲਾ ਕਰ ਰਹੇ ਨੇ। ਬਾਕੀ ਵੀ ਜਿੰਨੇ ਵੀ ਵੀਰ ਨੇ ਦੂਰ ਤੱਕ ਵੀਡੀਓ ਨੂੰ ਦੇਖਣ, ਜ਼ਰੂਰ ਵੱਧ ਤੋਂ ਵੱਧ ਸਹਿਯੋਗ ਕਰਨ। ਅਸੀਂ ਤਹਿ ਦਿਲੋਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਆਪਣੀ ਜਾਨ ਜੋਖਮ 'ਚ ਪਾ ਕੇ ਵੀ ਇਹ ਇੱਥੇ ਆਏ ਨੇ ਅਤੇ ਅਸੀਂ ਇਹਨਾਂ ਦੀ ਜਿਹੜੀ ਵੀ ਹੁਣ ਮਦਦ ਹੋਏਗੀ ਕਰਾਂਗੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।